ਸਤਿ ਸ਼੍ਰੀ ਅਕਾਲ ਪੰਜਾਬੀ ਭਰਾਵੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ। ਤੇ ਵੀਡੀਓ ਦੇਖੋ, ਬਹੁਤ ਵਧੀਆ ਵੀਡੀਓ ਆ, ਤੁਹਾਨੂੰ ਪਸੰਦ ਆਊਗੀ। ਧੰਨਵਾਦ।
ਤੇ ਹੁਣ ਅਸੀਂ ਕਿਲੇ ਦੇ ਬਿਲਕੁਲ ਅੰਦਰ ਐਂਟਰ ਹੋਣ ਲੱਗੇ ਹਾਂ। ਵੈਸੇ ਤਾਂ ਕਿਲਾ ਬਹੁਤ ਵੱਡਾ ਹੈ ਤੇ ਵੀਡੀਓ 'ਚ ਲਾਸਟ ਈਅਰ ਵਲੌਗ 'ਚ ਦੇਖਿਆ ਵੀ ਸੀ ਤੇ ਖੁਸ਼ੀ ਨੇ ਮੈਨੂੰ ਆ ਕੇ ਦੱਸਿਆ ਵੀ। ਤੇ ਅਸੀਂ ਦੇਖਦੇ ਹਾਂ ਕਿਵੇਂ ਕਿਵੇਂ ਫੈਸਿਲਿਟੀਜ਼ ਹੋਣਗੀਆਂ। ਵੈਸੇ ਨਾ ਇਹਦੀ ਹਿਸਟਰੀ ਜਿਹੜੀ ਫੋਰਟ ਦੀ ਕਾਫੀ ਜ਼ਿਆਦਾ ਪੁਰਾਣੀ ਹੈ, ਮਹਾਰਾਜਾ ਰਣਜੀਤ ਸਿੰਘ ਤੋਂ ਵੀ ਪਹਿਲਾਂ ਦਾ ਇਹ ਕਿਲਾ। ਪਰ ਅਸੀਂ ਜਿਹੜਾ ਫੋਕਸ ਕਰਾਂਗੇ, ਜਿੰਨੀਆਂ ਇਹਦੇ ਅੰਦਰ ਤੁਹਾਨੂੰ ਮੇਨਲੀ ਥਾਵਾਂ ਦਿਖਾਵਾਂਗੇ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਬੰਧਿਤ ਨੇ, ਉਹ ਤੁਹਾਨੂੰ ਚੀਜ਼ਾਂ ਅਸੀਂ ਜ਼ਰੂਰ ਦਿਖਾਵਾਂਗੇ।
ਰਣਜੀਤ ਸਿੰਘ ਦੇ ਰਿਲੇਟਡ ਨੇ।
ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਦਿਖਾਈਆਂ ਜਾਣ, ਪਰ ਕਿਲੇ ਘੁੰਮਣ ਨੂੰ ਬਹੁਤ ਟਾਈਮ ਚਾਹੀਦਾ। ਲਾਹੌਰ ਦਾ ਸ਼ਾਹੀ ਕਿਲ੍ਹਾ।
ਇੱਥੇ ਇਸ ਕਿਲੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਘੋੜੀ ਵੀ ਹੈ ਜਿਹੜੀ ਮਤਲਬ ਉਹਨਾਂ ਦੀ ਫੇਵਰੇਟ ਸੀਗੀ, ਔਰ ਸ਼ੀਸ਼ ਮਹਿਲ ਹੈ ਜਿੱਥੇ ਉਹ ਦੀਵਾਨ ਹਾਲ ਲੋਕਾਂ ਦੀਆਂ ਗੱਲਾਂ ਸੁਣਦੇ ਸੀ, ਉਹ ਵੀ ਆ।
ਦਰਬਾਰ ਹਾਲ ਹੈ, ਹਾਂਜੀ, ਉਹ ਸਾਰਾ ਕੁਝ ਤੁਹਾਨੂੰ ਹੁਣ ਅੰਦਰ ਦੇਖਣ ਨੂੰ ਮਿਲੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਆ ਗਿਆ ਜੀ ਟਿਕਟ ਪੁਆਇੰਟ ਲਾਹੌਰ ਫੋਰਟ ਦਾ। ਇਹ ਸਾਹਮਣੇ ਲਿਖਿਆ ਹੈ ਲਾਹੌਰ ਫੋਰਟ ਐਂਟਰੀ ਟਿਕਟ। ਤੇ ਜਦੋਂ ਤੁਸੀਂ ਆਉਂਗੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਕ ਕਿਲ੍ਹਾ, ਤਾਂ ਇਹ ਜ਼ਰੂਰ ਦੇਖ ਕੇ ਜਾਇਓ। ਇੱਧਰਲੇ ਪਾਸੇ ਲਾਹੌਰ ਫੋਰਟ ਦਾ ਮੈਪ ਵੀ ਲੱਗਿਆ ਹੋਇਆ ਕਿ ਜਿਹੜਾ ਲਾਹੌਰ ਦਾ ਕਿਲ੍ਹਾ ਹੈ ਤੇ ਉਹਦੇ 'ਚ ਕੀ ਕੀ ਚੀਜ਼ਾਂ ਦੇਖਣ ਵਾਲੀਆਂ। ਵੈਸੇ ਹਿਸਟਰੀ ਪੱਖੋਂ ਬਹੁਤ ਜ਼ਿਆਦਾ ਪੁਰਾਣਾ ਇਹ ਕਿਲ੍ਹਾ ਤੇ ਤੁਹਾਨੂੰ ਸਾਰਾ ਦਿਖਾਵਾਂਗੇ, ਪਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਜਿੰਨਾ ਟਾਈਮ ਪੀਰੀਅਡ ਆ ਉਹਦੇ ਨਾਲ ਉਹਦੇ ਤੇ ਆਪਾਂ ਜ਼ਿਆਦਾ ਫੋਕਸ ਕਰਾਂਗੇ। ਆਹ ਗੁਰਦੁਆਰਾ ਸਾਹਿਬ ਦੀ ਇਮਾਰਤ ਰਹਿ ਗਈ, ਦੇਖੋ ਬਿਲਕੁਲ ਕੰਧ ਨਾਲ ਕੰਧ ਹੈ।
बाद में कि हमारी कोई चीज़ निकल गई फिर।
ਟਿਕਟ ਲੈਣ ਦੇ ਲਈ ਬੜੀ ਲੰਬੀ ਲਾਈਨ ਲੱਗੀ ਹੋਈ ਹੈ ਤੇ ਟਿਕਟ ਕਿੰਨੀ ਆ ਉਹ ਖੁਸ਼ੀ ਟਿਕਟ ਲੈਣ ਗਏ ਆ। ਜਦੋਂ ਟਿਕਟ ਲੈ ਕੇ ਆਉਂਦੇ ਆ ਫਿਰ ਉਹ ਤੁਹਾਨੂੰ ਸਾਰਾ ਦੱਸਦੇ ਆ ਕਿ ਕਿੰਨੀ ਇਹਦੀ ਟਿਕਟ ਹੈ। ਖੁਸ਼ੀ, ਟਿਕਟ ਕਿੰਨੀ ਹੈ? ਪਿਛਲੇ ਸਾਲ ਲਈ ਸੀ ਤੁਸੀਂ?
ਪਤਾ ਨਹੀਂ ਰਿਪਨ।
ਭੁੱਲ ਗਏ?
ਹਾਂ,
ਕਿਲੇ ਉਹ ਤੋਂ ਬਾਅਦ ਚ ਅਸੀਂ ਕਿੰਨੇ ਘੁੰਮ ਲਏ, ਜਾਰਜੀਆ ਜਾਏ, ਹੋਰ 12 ਕੰਟਰੀ ਘੁੰਮ ਲਏ ਸੀ ਜਦੋਂ ਦੇ ਖੁਸ਼ੀ ਇੱਥੇ ਲਾਹੌਰ ਆ ਕੇ ਗਏ।
ਮੈਨੂੰ ਲੱਗਦਾ 500 ਸੀਗੀ।
500। ਚਲੋ ਦੇਖਦੇ ਹਾਂ ਜਿੰਨੀ ਟਿਕਟ ਹੁੰਦੀ ਹੈ, ਨਾਲ ਤੁਹਾਨੂੰ ਟਿਕਟ ਦਿਖਾ ਦਿੰਦੇ ਹਾਂ। ਲੇਡੀਜ਼ ਫੀਮੇਲਸ ਫਸਟ ਹੁੰਦੀਆਂ, ਇਸ ਕਰਕੇ ਖੁਸ਼ੀ ਨੂੰ ਲਾਈਨ ਚ ਲਾਇਆ, ਛੇਤੀ ਟਿਕਟ ਮਿਲ ਜੂਗੀ। ਤੇ ਇਹ ਹੈ ਜੀ ਲਾਹੌਰ ਦੇ ਕਿਲੇ ਦੀ ਟਿਕਟ ਤੇ ਇਹਦੇ ਬਾਰੇ ਖੁਸ਼ੀ ਨੇ ਥੋੜਾ ਤੁਹਾਨੂੰ ਅੱਗੇ ਜਾ ਕੇ ਦੱਸਣਾ ਕਿ ਕਿਵੇਂ ਆ। ਤੇ ਪਰ ਇਹ ਵੈਸੇ ਹੈ ਫ੍ਰੀ ਸੀਗੀ, ਪਰ ਅਸੀਂ ਟਿਕਟ ਲਈ ਹੈਗੀ। ਤੇ ਆ ਥੱਲੇ ਜਨਾਬ ਜੀ ਵੀ ਨੇ ਸਾਡੇ ਕੋਲੇ ਮੌਜੂਦ ਨੇ। ਇਹ ਜਨਾਬ ਜੀ ਨੇ 50 ਰੁਪਏ, 50 ਜਨਾਬ ਜੀ ਮੁੜੇ ਨੇ, ਬਾਕੀ ਸਾਰੇ ਲੱਗੇ।
ਵੈਸੇ ਇਹ ਟਿਕਟ ਨਾ ਫ੍ਰੀ ਆ ਜਿਹੜੇ ਆਪਣੇ ਪੰਜਾਬ ਤੋਂ ਯਾਤਰੂ ਆਏ ਨੇ, ਪਰ ਸਾਡੇ ਕੋਲੇ ਯਾਤਰੂ ਵਾਲਾ ਵੀਜ਼ਾ ਨਹੀਂ ਸੀ, ਇਸ ਕਰਕੇ ਅਸੀਂ ਆਪਣੀ ਪੇ ਕਰਕੇ ਲਈ ਆ ਟਿਕਟ।
ਇਹ ਸਾਨੂੰ 500 ਦੀ ਪਈ ਹੈਗੀ ਇੰਡੀਅਨ ਰੁਪੀਸ ਦੀ, ਤੇ ਸਾਡੇ ਕੋਲ ਦੂਜਾ ਵੀਜ਼ਾ ਹੋਣ ਕਰਕੇ ਮਤਲਬ ਸਾਨੂੰ ਟਿਕਟ ਬਾਏ
ਉਹ
ਮੈਂ ਤੁਹਾਡੀ ਕਰੈਕਸ਼ਨ ਕਰਦਾ, ਤੁਸੀਂ ਇੰਡੀਅਨ ਗਏ, ਇਹ ਪਾਕਿਸਤਾਨੀ ਹੈ।
ਕਰਨੀ ਪੈਣੀ ਸੀ। ਹਾਂਜੀ, ਅੱਛਾ, ਪਾਕਿਸਤਾਨੀ 500 ਦੀ।
ਇਹ ਪਾਕਿਸਤਾਨੀ 500 ਦੇ। ਹਾਂਜੀ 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 ਹਾਂ,
ਪਾਕਿਸਤਾਨੀ PKR।
ਠੀਕ ਹੈ।
ਪੀਕੇ ਉਸ ਤਰ੍ਹਾਂ ਤੇ ਫਿਰ
ਔਰ ਦੂਜੀ ਗੱਲ ਇੱਕ ਹੋਰ, ਜਦੋਂ ਤੁਸੀਂ ਆਓਗੇ ਨਾ ਇੱਥੇ, ਜਿਹੜਾ ਉਹ ਆਪਣਾ ਕਾਰਡ, ਯਾਤਰੂ ਕਾਰਡ ਦਿੱਤਾ ਹੈ, ਉਹਦੇ ਤੋਂ ਹੀ ਫ੍ਰੀ ਟਿਕਟ ਦਿੰਦੇ ਨੇ, ਅਦਰਵਾਈਜ਼ ਨਹੀਂ। ਉਹ ਪਾ ਕੇ ਆਉਣਾ ਹੈ।
ਉਹਨੂੰ ਤੁਸੀਂ ਨਾਲ ਲੈ ਕੇ ਆਇਓ ਕਾਰਡ ਨੂੰ, ਤਾਂ ਤੁਹਾਡੀ ਐਂਟਰੀ ਇੱਧਰਲੇ ਪਾਸੇ ਹੋਣੀ ਆ, ਹੋਰ ਸਾਈਡ ਤੋਂ। ਇੱਥੋਂ ਐਂਟਰੀ ਹੁੰਦੀ ਹੈ ਨਾ।
ਹਾਂਜੀ।
ਫੇਰ ਤੁਹਾਡੀ ਐਂਟਰੀ ਇੱਥੋਂ ਹੋਣੀ ਆ, ਸਾਡੀ ਐਂਟਰੀ ਉਧਰੋਂ ਹੋਈ ਹੈ। ਤੇ ਵਿਕਾਸ ਬਾਈ ਜੀ ਦੀ ਟਿਕਟ ਆ ਜਿਹੜੀ 50 ਰੁਪਏ ਸੀ, ਸਿਰਫ 50 ਰੁਪਏ ਆ ਜਿਹੜੇ ਇਹਨਾਂ ਦੇ। ਤੇ ਕਿਉਂਕਿ ਲੋਕਲ ਨੇ, ਲੋਕਲ ਕਰਕੇ ਟਿਕਟ ਸਸਤੀ ਹੁੰਦੀ ਹੈ ਤੇ ਬਾਕੀਆਂ ਦੀ, ਦੂਜਿਆਂ ਦੀ ਟਿਕਟ ਆ ਜਿਹੜੀ ਮਹਿੰਗੀ ਹੋ ਜਾਂਦੀ ਹੈ ਜੀ ਫੋਰਨ ਨੈਸ਼ਨਲ ਦੀ। ਜਿਹੜੀ ਤੁਹਾਨੂੰ ਐਂਟਰੀ ਦਿਖਾਈ ਸੀ ਨਾ ਕਿ ਜਿੰਨੇ ਯਾਤਰੂਆਂ ਦੀ, ਉਹ ਇਸ ਜਗ੍ਹਾ ਤੋਂ ਹੁੰਦੀ ਹੈਗੀ। ਤੇ ਬਾਹਰੋਂ ਤੁਹਾਨੂੰ ਐਸੀ ਇੱਕ ਵਾਰ ਸਾਰਾ ਮੈਂ ਕੰਪਲੀਟ ਦਿਖਾ ਜਾਂ।
ਰਿਪਨ ਭਾਜੀ।
ਹਾਂਜੀ।
ਆ ਤੁਸੀਂ ਜਿਹੜੇ ਸਟੈਪ ਦੇਖ ਰਹੇ ਹੋ ਵੱਡੇ ਆ, ਇਹ ਐਲੀਫੈਂਟ ਸਟੈਪ ਨੇ, ਯਾਨੀ ਇੱਥੋਂ ਹਾਥੀ ਚੜ੍ਹਦੇ ਸਨ ਉੱਪਰ ਨੂੰ।
ਹਾਂਜੀ, ਅੱਛਾ, ਇੱਥੇ ਅੱਛਾ ਜੀ।
ਔਰ ਉੱਪਰ ਹੈ ਜਿਹੜੇ ਤੁਹਾਡੇ ਦੇਖ ਰਹੇ ਹੋ ਬਾਰੀਆਂ ਜੀਆਂ, ਇਹ ਦੇਖੋ ਹਰ ਪਾਸੇ ਨੇ।
ਹਾਂਜੀ, ਇੱਕ ਮਿੰਟ ਜੀ, ਆਪਾਂ ਇੱਧਰਲੇ ਪਾਸਿਓਂ ਵੀ ਉੱਪਰ ਜਾ ਕੇ ਦਿਖਾ ਦਿੰਦੇ ਹਾਂ।
ਹਾਂ, ਘੁਮਾ ਕੇ ਵਿਖਾਓ ਜਰਾ। ਇਹ ਉੱਪਰ ਜਿਹੜੀਆਂ ਬਾਰੀਆਂ, ਇੱਥੇ ਅਸੀਂ ਕਹਿੰਦੇ ਆ ਖਵਾਜਾ ਸਰਾ ਵੀ ਕਹਿੰਦੇ ਆ, ਟਰਾਂਸਜੈਂਡਰ ਜਿਹਨਾਂ ਨੂੰ ਕਿਹਾ ਜਾਂਦਾ, ਉਹ ਇੱਥੇ ਖੜੇ ਹੋ ਕੇ ਫੁੱਲਾਂ ਦੀ ਯਾਨੀ ਬਰਸਾਤ ਕਰਦੇ ਸੀ, ਵਰਖਾ ਕਰਦੇ ਸੀ, welcome ਕਰਦੇ ਸੀ ਉਹਨਾਂ ਨੂੰ।
ਹਾਂਜੀ। ਹੂੰ ਹੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਮਤਲਬ ਹਾਥੀ ਤੇ ਸਵਾਰ ਹੋ ਕੇ ਕਿਲੇ 'ਚ ਐਂਟਰ ਹੁੰਦੇ, ਉਦੋਂ ਇੱਥੋਂ ਖੜ ਕੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਸੀ ਜੀ।
ਕਿਲੇ 'ਚ ਐਂਟਰ ਹੁੰਦੇ ਸੀ, ਵਰਖਾ ਕੀਤੀ ਜਾਂਦੀ ਸੀ। ਇਹ ਸਾਡੇ ਹੁਣ ਲੈਫਟ ਹੈਂਡ ਸਾਈਡ ਤੇ ਸਮਰ ਪੈਲੇਸ ਹੈ।
ਹਾਂਜੀ
ਸਮਰ ਪੈਲੇਸ ਉਦੋਂ ਇਹਦੇ ਨਾਲ ਕਿਉਂਕਿ ਰਾਵੀ ਚੱਲਦਾ ਸੀ, ਇਹਦੀ ਦੀਵਾਰ ਦਿਲ ਕਰੇ ਤੇ ਕੋਈ 20 ਫੁੱਟ ਚੌੜੀ ਹੋਵੇ ਇਹਦੀ।
ਹਾਂਜੀ। ਅੱਛਾ, ਇਹਦੀ ਜੀ।
ਹਾਂਜੀ, ਇਹਦੇ ਅੰਦਰ ਫੁੱਲ ਗਰਮੀ ਬਾਹਰ ਹੋਵੇ ਨਾ, ਇਹਦੇ ਅੰਦਰ ਫੁੱਲ ਠੰਡ ਲੱਗਦੀ ਹੈ ਅੱਜ ਵੀ।
ਠੀਕ ਹੈ। ਹਾਂਜੀ। ਅੱਛਾ, ਇਹਦੇ ਅੰਦਰ ਅੱਜ ਵੀ, ਮਤਲਬ ਉਦੋਂ ਤਾਂ ਰਾਵੀ ਵਗਦਾ ਸੀ, ਹੁਣ ਬੇਸਿਕਲੀ ਰਾਵੀ ਨਹੀਂ ਵਗਦਾ।
ਹਾਂ, ਲੇਕਿਨ ਇਹਦੀ ਕਾਰਨ ਇਹ ਹੈ ਕਿ ਇਹਦੀ ਦੀਵਾਰ ਹੀ ਬੜੀ ਬੜੀ ਵੱਡੀ ਹੈ ਕਿ ਗਰਮੀ ਅਫੈਕਟ ਨਹੀਂ ਸੀ ਕਰਦੀ ਨਾ ਆਪਣਾ।
ਠੀਕ ਹੈ ਜੀ,
ਫਿਰ ਉਧਰ ਇਹਨਾਂ ਨੇ ਬਾਰੀਆਂ ਕੋਈ ਇੰਨੀਆਂ ਬਣਾਈਆਂ ਸਨ ਕਿ ਜਿਹੜਾ ਰਾਵੀ ਦਾ ਪਾਣੀ ਚੱਲਣ ਦੇ ਨਾਲ ਹਵਾ ਚੱਲਦੀ ਸੀ, ਉਹ ਜਿਹੜਾ ਹਵਾ ਅੰਦਰ ਨੂੰ ਆਉਂਦੀ ਸੀ ਨਾ, ਉਹ ਠੰਡੀ ਹੋ ਕੇ ਆਉਂਦੀ ਸੀ।
ਠੀਕ ਹੈ। ਤੇ ਇੱਥੋਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਉੱਪਰ ਹਾਥੀਆਂ ਤੇ ਸਵਾਰ ਹੋ ਕੇ ਤੇ ਇੱਥੋਂ ਉੱਪਰ ਚੜ੍ਹਦੇ ਹੁੰਦੇ ਸੀ ਬਿਲਕੁਲ ਉੱਪਰਲੇ ਪਾਸੇ। ਇਹ ਕਿਲੇ ਦਾ ਉੱਪਰਲਾ ਪਾਸਾ ਆ ਗਿਆ ਬਿਲਕੁਲ ਜੀ।
ਹਾਂਜੀ, ਉੱਪਰ ਆ ਗਏ ਅਸੀਂ।
ਅੱਛਾ
ਹੁਣ ਅਸੀਂ ਜਿਸ ਤਰ੍ਹਾਂ ਹੀ ਉੱਪਰ ਆਏ ਆ, ਸਾਡੇ ਨਾਲ ਸ਼ੀਸ਼ ਮਹਿਲ ਆ ਗਿਆ ਬਿਲਕੁਲ, ਜਿੱਥੇ ਦਰਬਾਰ ਲੱਗਦਾ ਸੀ।
ਅੱਛਾ ਜੀ। ਅੱਛਾ ਜੀ।
ਤੇ ਗਾਈਡ ਨੇ ਮੈਨੂੰ ਸਿਰਫ ਇਹ ਦੱਸਿਆ ਸੀ ਹੇਠ ਉੱਤੇ ਹੁੰਦੇ ਵੀ ਉੱਪਰ ਸ਼ੀਸ਼ ਮਹਿਲ ਹੈ, ਕੋਈ ਨਹੀਂ ਦੱਸਿਆ ਸੀ ਵੀ ਇੱਥੋਂ ਦੀ ਹਾਥੀ ਲੰਘਦੇ ਸੀ।
ਅੱਛਾ, ਤੇ ਖੁਸ਼ੀ ਖੁਸ਼ੀ ਖੁਸ਼ੀ
ਅੱਛਾ ਜੀ, ਮੈਂ ਫਿਰ ਪੈਸੇ ਜ਼ਿਆਦਾ ਚਾਰਜ ਕਰਾਂਗਾ ਇਹਨਾਂ ਨੂੰ। ਲਾਸਟ ਟਾਈਮ ਗਾਈਡ ਨੇ ਪੈਸੇ ਲੈ ਕੇ ਵੀ ਸਹੀ ਗਾਈਡ ਨਹੀਂ ਕੀਤਾ।
ਬ్రో, ਤੁਸੀਂ 10,000 ਲੈ ਲੈਣਾ ਇੰਡੀਆ।
ਜਿੰਨਾ ਕੁ ਹੁਣ ਤੱਕ ਆਏ ਆ ਖੁਸ਼ੀ ਆਪਾਂ ਥੋੜਾ ਜਿਹਾ, ਤੇ ਤੁਸੀਂ ਐਂ ਦੱਸੋ ਵੀ ਪੁਰਾਣਾ ਗਾਈਡ ਵਧੀਆ ਸੀ ਕਿ ਵਿਕਾਸ
ਹਾਂ,
ਨਹੀਂ, ਇਹ ਗਾਈਡ ਜ਼ਿਆਦਾ
ਬਾਈ ਜ਼ਿਆਦਾ ਵਧੀਆ? ਆ ਇਹੋ ਜੀ ਟਿਕਟ ਹੈ। ਆ ਟਿਕਟ ਤੇ ਵੀ ਸ਼ੀਸ਼ ਮਹਿਲ ਛਾਪਿਆ ਹੋਇਆ ਹੈਗਾ ਤੇ ਇਹਦੀ 100 ਰੁਪਇਆ ਸਾਰਿਆਂ ਲਈ ਹੈ, ਫੋਰਨਰ, ਨਾਰਮਲ ਸਭ ਲਈ।
ਜਦੋਂ ਦੇਖੋਗੇ ਨਾ ਤੁਹਾਨੂੰ ਸਮਝ ਆ ਜਾਏਗੀ।
ਹੂੰ।
ਸੇਮ ਲੱਗੂਗਾ ਫਿਰ।
ਅੱਛਾ, ਕੀ ਕਹਿੰਦੇ ਤੁਸੀਂ?
ਹੁਣ ਉੱਪਰ ਜਿਹੜਾ ਉੱਪਰ ਦੇਖੋ, ਸ਼ੀਸ਼ ਮਹਿਲ ਦੇ ਅੰਦਰੋਂ ਦੀ ਇਹ ਰਸਤਾ ਜਾਂਦਾ ਸੀ ਗੁਰਦੁਆਰਾ ਸਾਹਿਬ ਨੂੰ ਉੱਪਰ, ਬਿਲਕੁਲ ਟੌਪ ਦੇ ਉੱਪਰ ਹੈ।
ਹਾਂਜੀ। ਅੱਛਾ ਅੱਛਾ।
ਇੱਥੇ ਦੱਸਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਨੇ ਸਾਹਿਬ ਨੇ ਉਹਨਾਂ ਨੇ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਸੀ।
ਹੂੰ
ਜਦੋਂ ਵੀ ਕੋਈ ਫੈਸਲਾ ਲੈਣਾ ਹੁੰਦਾ ਸੀ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਫੈਸਲਾ ਲੈਂਦੇ ਸੀ ਤਾਂ ਕਿ ਕੋਈ ਗਲਤ ਨਾ ਹੋ ਜਾਏ, ਕਿਸੇ ਨਾਲ ਜ਼ਿਆਦਤੀ ਨਾ ਹੋ ਜਾਵੇ।
ਗਲਤ।
ਸੋ ਤੁਸੀਂ ਉੱਪਰ ਦੇਖ ਸਕਦੇ ਹੋ ਇੱਕ ਗੁਰਦੁਆਰਾ ਸਾਹਿਬ।
ਹੂੰ। ਅੱਛਾ, ਉਹ ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਸੀਗਾ, ਤਾਂਹੀਓ ਉੱਪਰ ਉਵੇਂ ਥੋੜਾ ਜਿਹਾ
ਜੀ ਜੀ, ਬਿਲਕੁਲ ਉੱਪਰ।
ਗੁੰਬਦ ਵੀ ਓਦਾਂ
ਹਾਂਜੀ ਹਾਂਜੀ, ਉੱਪਰ ਦੇਖੋ ਕਲਸ ਵਗੈਰਾ ਲੱਗੇ ਨੇ, ਗੁਰਦੁਆਰਾ ਸਾਹਿਬ
ਬਣਾਇਆ ਹੋਇਆ ਹੈ ਨਾ। ਹਾਂਜੀ।
ਤੁਸੀਂ ਇੱਕ ਗੱਲ ਦੇਖੋ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੰਨਾ ਵਧੀਆ ਕਿਉਂ ਮੰਨਿਆ ਜਾਂਦਾ। ਆਪਾਂ ਪਿਛਲੇ ਵਲੌਗ 'ਚ ਵੀ ਦੇਖਿਆ ਸੀਗਾ, ਜਾਂ ਪਿੱਛੇ ਜਦੋਂ ਗੁਰਦੁਆਰਾ ਡੇਰਾ ਸਾਹਿਬ ਗਏ ਆ, ਆਪਣੇ ਆਪ ਨੂੰ ਮਤਲਬ ਗੁਰੂ ਮਹਾਰਾਜਾ ਰਣਜੀਤ
ਵਾਲੇ ਆਪਣੀ ਬੱਗੀ ਵਗੈਰਾ ਯੂਜ਼ ਕਰਦੇ ਸਨ ਤੇ ਨਾਲ ਰਾਵੀ ਸੀ। ਰਾਵੀ ਦੀ ਵਜ੍ਹਾ ਤੋਂ ਇੱਥੇ ਥੋੜਾ ਜਿਹਾ ਐਟਮੋਸਫੇਅਰ ਅੱਛਾ ਸੀ, ਯਾਨੀ ਠੰਡਾ ਸੀ।
ਅੱਛਾ, ਰਾਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਵੀ ਰਾਵੀ ਇੱਥੇ ਵਗਦਾ ਹੁੰਦਾ ਸੀ।
ਰਾਵੀ ਇੱਥੇ ਵਗਦਾ ਸੀ।
ਰਾਵੀ ਦਰਿਆ ਹੁਣ ਜਿਹੜਾ ਇੱਥੋਂ 3 ਕਿਲੋਮੀਟਰ ਲਾਹੌਰ ਦੇ ਬਾਹਰ ਵਗਦਾ ਤੇ ਪਹਿਲਾਂ ਇੱਥੋਂ ਦੀ ਕਹਿੰਦੇ ਆ ਵੀ ਲੰਘਦਾ ਹੁੰਦਾ ਸੀ। ਉਹ ਸਾਹਮਣੇ ਸਾਰਾ ਲਾਹੌਰ ਹੈ ਜਿਹੜਾ ਉਹ ਦਿਖਦਾ ਹੈਗਾ। ਤੇ ਫਿਰ ਵੀ ਮੇਰੇ ਖਿਆਲ 'ਚ ਤੁਸੀਂ ਦੇਖੋ 200 250 300 ਸਾਲ ਦੀ ਗੱਲ ਹੋ ਗਈ ਤੇ ਵਹਿਣ ਚੇਂਜ ਹੋ ਗਿਆ ਹੁਣ ਉਹਦਾ। ਸ਼ੀਸ਼ ਮਹਿਲ ਦੇ ਅੰਦਰਲੇ ਪਾਸੇ ਨਾ ਕੁਝ ਪੁਰਾਣੀਆਂ ਪੇਂਟਿੰਗਸ ਲੱਗੀਆਂ ਹੋਈਆਂ। ਇਹ ਵਿਕਾਸ ਬਾਈ ਦੱਸਦੇ ਆ ਕਿ ਹਿੰਦੂ ਰਿਲੀਜਨ ਦੇ ਨਾਲ ਸੰਬੰਧਿਤ ਕੁਝ ਪੇਂਟਿੰਗਸ ਹੈ। ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਹੈ, ਇਹੋ ਜਿਹੀ ਤਸਵੀਰ ਹੈ ਮਹਾਰਾਜੇ ਦੀ ਸਾਡੇ ਦੀ, ਸਾਡਾ ਵੀ ਕੋਈ ਮਹਾਰਾਜਾ ਹੁੰਦਾ ਸੀਗਾ। ਇਹ ਆ ਗਈ ਜੀ ਪੇਂਟਿੰਗ ਜਿਹੜੀ ਲਾਹੌਰ ਦਰਬਾਰ ਦੀ ਬਹੁਤ ਮਸ਼ਹੂਰ ਹੈ ਤੇ ਕਾਫੀ ਜਾਣਿਆਂ ਨੇ ਇਹ ਪਿੱਛੋਂ ਪੇਂਟਿੰਗ ਬਣਾਈ ਹੈਗੀ ਤੇ ਵੱਖ-ਵੱਖ ਪੇਂਟਰਾਂ ਵੱਲੋਂ ਇਹ ਪੇਂਟਿੰਗ ਬਣਾਈ ਗਈ ਹੈਗੀ, ਮਤਲਬ ਕਾਪੀ ਕਰਕੇ ਆਪਣੇ ਆਪਣੇ ਢੰਗ ਨਾਲ। ਪਰ ਬੇਸਿਕਲੀ ਇਹ ਓਰੀਜਨਲ ਪੇਂਟਿੰਗ ਇੱਥੇ ਲੱਗੀ ਹੋਈ ਹੈਗੀ ਲਾਹੌਰ ਦੇ ਕਿਲ੍ਹੇ ਵਿੱਚ।
ਹਾਂਜੀ, ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਸ਼ੀਸ਼ ਮਹਿਲ ਤੋਂ ਬਾਹਰ ਵਾਲਾ ਅਹਾਤਾ ਹੈ ਜਿੱਥੇ ਇਹ ਸਾਰੀ ਪੇਂਟਿੰਗ ਰਿਪਰੈਜ਼ੈਂਟ ਕੀਤੀ ਗਈ ਹੈ।
ਹਾਂਜੀ।
ਅੱਛਾ, ਇਹਦੇ ਵਿੱਚ ਕਿਹੜਾ ਬੰਦਾ ਕੌਣ ਹੈ ਇਹ ਵੀ ਪਤਾ ਹੈ।
ਅੱਛਾ।
ਹਾਂਜੀ, ਉਹ ਵੀ ਮੈਂ ਤੁਹਾਨੂੰ ਦੱਸਦਾ ਵਾਂ। ਇਹ ਮਹਾਰਾਜਾ ਰਣਜੀਤ ਸਿੰਘ ਔਰ ਉਸ ਤੋਂ ਬਾਅਦ ਉਹਨਾਂ ਦੇ ਜਿੰਨੇ ਵਜ਼ੀਰ ਨੇ ਔਰ ਜਿਹੜੇ ਇਲਾਕੇ ਦੇ ਉਹਨੇ ਤਾਇਨਾਤ ਕੀਤੇ ਸੀ ਬੰਦੇ, ਉਹ ਸਾਰੇ ਇੱਥੇ ਮੌਜੂਦ ਨੇ।
ਹੂੰ ਹੂੰ
ਹੁਣ ਇਸ ਤਸਵੀਰ ਦੇ ਵਿੱਚ ਪੂਰੀ ਐਕਸਪਲੇਨੇਸ਼ਨ ਹੈ ਕਿ ਨੰਬਰ 1 ਤੇ ਕੌਣ ਹੈ, ਠੀਕ ਹੈ, ਔਰ ਉੱਤੇ ਨੰਬਰ 1 ਦਿੱਤਾ ਗਿਆ। ਤੁਸੀਂ ਇੱਥੋਂ ਦੇਖ ਕੇ ਉੱਪਰ ਦੇਖ ਸਕਦੇ ਹੋ ਕਿ ਇੱਕ ਨੰਬਰ ਤੇ ਮਹਾਰਾਜਾ ਰਣਜੀਤ ਸਿੰਘ ਕਿਸ ਜਗ੍ਹਾ ਤੇ।
ਰਣਜੀਤ ਸਿੰਘ, ਖੜਕ ਸਿੰਘ, ਗੁਲਾਬ ਸਿੰਘ, ਨੌ ਨਿਹਾਲ ਸਿੰਘ, ਊਧਮ ਸਿੰਘ, ਇਹ ਸਾਰੇ ਨੇ, ਹਨਾ।
ਹਾਂਜੀ
ਤੇ ਦੂਜੀ ਦੇ ਵਿੱਚ ਸੁਚੇਤ ਸਿੰਘ, ਧਿਆਨ ਸਿੰਘ, ਹੀਰਾ ਸਿੰਘ, ਤੇਜ ਸਿੰਘ, ਲਾਭ ਸਿੰਘ, ਲਾਲ ਸਿੰਘ ਤੇ ਆ ਸਿੱਖ ਦਰਬਾਰ ਅਜੀਤ ਸਿੰਘ ਸੰਧਾਵਾਲੀਆ ਤੇ ਬੁੱਧਾ ਸਿੰਘ, ਸੁਲਤਾਨ ਮੁਹੰਮਦ, ਜਿਹੜੇ ਨਾਂ ਹਿਸਟਰੀ 'ਚ ਆਪਾਂ ਕਦੇ ਸੁਣੇ ਆ, ਹਨਾ, ਪੜ੍ਹੇ ਆ।
ਹਾਂਜੀ ਹਾਂਜੀ ਹਾਂਜੀ
ਜਿੰਦ ਕੌਰ ਸੀ, ਉਹਨਾਂ ਦੇ ਮੰਨਿਆ ਜਾਂਦਾ ਕਿ ਕਿਹਾ ਜਾਂਦਾ ਹੈ ਇਤਿਹਾਸ ਦੇ ਅਨੁਸਾਰ ਵੀ ਸੋਹਣੇ ਸੁਨੱਖੇ ਬਹੁਤ ਸੀ ਤੇ ਹੱਥ
ਸੋਹਣੇ ਸੁਨੱਖੇ ਬਹੁਤ ਸੀ ਤੇ ਹੱਥ ਵੀ ਬਹੁਤ ਜ਼ਿਆਦਾ ਸੋਹਣੇ ਸੀਗੇ ਉਹਨਾਂ ਦੇ, ਤਾਂ ਕਰਕੇ ਬਣਵਾਏ ਸੀ,
ਤੇ ਸਪੈਸ਼ਲੀ ਕਰਕੇ, ਜਿਹਦੇ ਕਰਕੇ ਇਹਨਾਂ ਨੂੰ ਸਪੈਸ਼ਲੀ ਇਹਨਾਂ ਨੂੰ ਹੱਥਾਂ ਨੂੰ ਮਾਰਬਲ ਦੇ ਬਣਾ ਕੇ ਇਹਨਾਂ ਨੂੰ ਉਵੇਂ ਇੱਥੇ ਲਾਹੌਰ ਦੇ ਵਿੱਚ ਬੰਬਾ ਕਲੈਕਸ਼ਨ 'ਚ ਰੱਖਿਆ ਗਿਆ ਹੈਗਾ।
ਰੱਖਿਆ ਗਿਆ। ਹਾਂ,
ਪ੍ਰਿੰਸੈਸ ਬੰਬਾ ਕਲੈਕਸ਼ਨ ਤੋਂ ਹੁਣ ਅਸੀਂ ਬਾਹਰਲੇ ਪਾਸੇ ਨਿਕਲਣ ਲੱਗੇ ਹਾਂ ਤੇ ਸਾਹਮਣੇ ਵਾਲੇ ਪਾਸੇ ਜਿਹੜਾ ਆਊਗਾ ਸਾਨੂੰ ਤੇ ਉੱਥੇ ਇੱਕ ਹਵੇਲੀ ਹੈ ਤੇ ਨਾਲ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਦਾ ਸੀਗਾ ਉਹ ਜਗ੍ਹਾ। ਹਵੇਲੀ ਕਿਹੜੀ ਆ ਬਾਈ ਵਿਕਾਸ?
ਹਾਂਜੀ, ਉਹ ਸਾਹਮਣੇ, ਇਹ ਸਾਹਮਣੇ ਖੜਕ ਸਿੰਘ, ਹਵੇਲੀ ਖੜਕ ਸਿੰਘ ਹੈ।
ਅੱਛਾ, ਹਵੇਲੀ ਖੜਕ ਸਿੰਘ।
ਆਪਾਂ ਹਾਂਜੀ ਉਧਰ ਜਾਣਾ ਹੈ। ਇਹ ਸਾਹਮਣੇ ਇੱਧਰ ਦਰਬਾਰ ਲੱਗਦਾ ਸੀ ਔਰ ਨੀਚੇ ਸਾਡਾ ਇੱਕ ਮਿਊਜ਼ੀਅਮ ਰਹਿ ਗਿਆ ਉੱਥੇ।
ਅੱਛਾ ਜੀ। ਅੱਛਾ, ਇੱਕ ਮਿਊਜ਼ੀਅਮ ਵੀ ਖੁੱਲ੍ਹਾ।
ਹਾਂ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਜਿੰਨੇ ਵੈਪਨ ਯੂਜ਼ ਹੋਏ ਨੇ ਉਹ ਸਾਰੇ ਉਹਨਾਂ ਦੇ ਪਏ ਨੇ। ਫਿਰ ਪਹਿਲਾ ਸਿੱਖ ਬੈਂਡ ਜਿਹੜਾ ਉਹ ਪਿਆ ਉੱਥੇ।
ਹੂੰ
ਫਿਰ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਘੋੜੀ ਸੀ ਉਹਨੂੰ ਪ੍ਰੀਜ਼ਰਵ ਕੀਤਾ, ਉਹ ਵੀ ਉੱਥੇ ਹੈ, ਉਹ ਵੀ ਵੇਖਾਂਗੇ ਤੇ ਚੱਲਦੇ ਹੁਣ ਥੱਲੇ।
ਹੂੰ ਅੱਛਾ ਜੀ, ਠੀਕ ਹੈ। ਇਹ ਹੁਣ ਤੁਸੀਂ ਦੇਖ ਰਹੇ ਹੋ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦੀ ਘੋੜੀ ਤੇ ਇਹ ਹੈ ਲੈਲਾ।
ਲੈਲਾ ਇਸ ਘੋੜੀ ਦਾ ਨਾਮ ਸੀ, ਇਹਨੂੰ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਹੈ। ਓਰੀਜਨਲ ਘੋੜੀ ਹੈ ਬਿਲਕੁਲ ਉਸੇ ਟਾਈਮ ਦੀ, ਜਿਹੜੀ ਇਹਦੀ ਖੱਲ ਹੈ ਸਾਰੀ ਓਰੀਜਨਲ ਹੈ। ਤੇ ਅੰਦਰ ਇਹ ਮਿਊਜ਼ੀਅਮ ਦੇ ਇਹਨੂੰ ਮਤਲਬ ਸੰਭਾਲ ਕੇ, ਇਸ ਮਿਊਜ਼ੀਅਮ ਦੇ ਅੰਦਰ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਇਸ ਮਿਊਜ਼ੀਅਮ ਦੇ ਅੰਦਰ ਪੁਰਾਣੇ ਸੀ ਜਿਹੜੇ ਵੈਪਨ, ਜਿਹੜੇ ਪੁਰਾਣੇ ਹਥਿਆਰ ਹੈ ਕੁਛ ਉਹ ਪਏ ਹੈ, ਤੇ ਜਿਹਦੇ ਵਿੱਚ ਜਿੰਨੇ ਰਿਵਾਲਵਰ, ਪਿਸਤੌਲ ਜਾਂ ਉਸ ਟਾਈਮ ਦੇ ਜੋ ਜੋ ਹਥਿਆਰ ਹੁੰਦੇ ਸੀਗੇ, ਉਹ ਸੰਭਾਲ ਕੇ ਰੱਖੇ ਹੋਏ ਆ। ਇਹ ਆ ਗਿਆ ਜੀ ਮੁੱਖ ਦਰਬਾਰ, ਜਿੱਥੇ ਮਹਾਰਾਜਾ ਰਣਜੀਤ ਸਿੰਘ ਆਪਣਾ ਸਾਰਾ ਦਰਬਾਰ ਲਾਉਂਦੇ ਹੁੰਦੇ ਸੀਗੇ। ਤੇ ਇਹ ਪੌੜੀਆਂ, ਇਹ ਆਲਾ ਦੁਆਲਾ, ਇਹ ਜਿੰਨਾ ਤੁਸੀਂ ਦੇਖ ਰਹੇ ਹੋ, ਇੱਥੇ ਕਦੇ ਲੰਘੇ ਹੋ। ਛੱਤ ਹੈਗੀ ਕਿਲੇ ਦੀ, ਜਿੱਥੇ ਅਸੀਂ ਇਹ ਛੱਤ ਤੇ ਇਸ ਟਾਈਮ ਅਸੀਂ ਕਿਲੇ ਦੀ ਛੱਤ ਤੇ ਹਾਂ। ਤੇ ਇਹ ਸਾਰਾ ਕਿਲਾ ਸੀਗਾ, ਜਿੰਨਾ ਤੁਹਾਨੂੰ ਇੱਥੇ ਆਲਾ ਦੁਆਲਾ ਸਾਰਾ ਇਹ ਦਿਖਾਇਆ ਹੈਗਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਲਾਹੌਰ ਦੇ ਸ਼ਾਹੀ ਕਿਲੇ ਦਾ। ਮਹਾਰਾਜਾ ਰਣਜੀਤ ਸਿੰਘ ਨਾਲ ਇਹ ਜਿਹੜੀਆਂ ਉਹਨਾਂ ਦੀਆਂ ਯਾਦਾਂ 'ਚੋਂ ਇੱਕ ਸਭ ਤੋਂ ਪਹਿਲਾ, ਮਤਲਬ ਉਹਨਾਂ ਦਾ ਇੱਕ ਘਰ ਹੁੰਦਾ ਸੀ ਇਹ, ਜਿਹੜਾ ਇੱਕ, ਕਿਉਂਕਿ ਜਿੱਥੋਂ ਇੰਨਾ ਟਾਈਮ, ਹਾਂਜੀ।
ਇੰਨਾ ਟਾਈਮ ਇੱਥੇ ਰਹੇ ਨੇ, ਤਾਂ ਇਹ ਤਾਂ ਸਭ ਤੋਂ ਪਹਿਲਾਂ ਦੇਖਣੀ ਬਣਦੀ ਸੀ ਨਾ ਜਦੋਂ ਅਸੀਂ ਲਾਹੌਰ ਆਏ ਹਾਂ।
ਤੇ ਜਿੰਨੇ ਹਿਸਟਰੀ ਦੇ ਰਿਲੇਟਡ ਵਲੌਗਸ ਆ, ਉਹ ਇੱਥੋਂ ਹੀ ਤਾਂ ਕਰਕੇ ਸ਼ੁਰੂ ਕੀਤੇ ਆ। ਪਹਿਲਾ ਵਲੌਗ ਇਸੇ ਕਰਕੇ ਇੱਥੋਂ ਸ਼ੁਰੂ ਕੀਤਾ। ਇਸ ਤੋਂ ਬਾਅਦ ਜਿੰਨੀਆਂ ਹੋਰ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਨਿਸ਼ਾਨੀ ਹੈ, ਜਾਂ ਜਿਵੇਂ ਗੁਜਰਾਂਵਾਲਾ ਜਿਹੜਾ ਉਹਨਾਂ ਦਾ ਜਨਮ ਸਥਾਨ ਹੈ, ਉੱਥੇ ਵੀ ਉਹਨਾਂ ਦੀ ਇੱਕ ਹਵੇਲੀ ਬਣੀ ਹੋਈ ਹੈ ਜਿੱਥੇ ਉਹਨਾਂ ਦਾ ਜਨਮ ਹੋਇਆ। ਉਹ ਸਾਰੀਆਂ ਚੀਜ਼ਾਂ ਵਲੌਗ ਤੁਹਾਡੇ ਤੱਕ ਪਹੁੰਚਦੇ ਰਹਿਣਗੇ। ਹੁਣ ਅਸੀਂ ਕੁਝ ਦਿਨ ਲਾਹੌਰ ਲਾਉਣੇ ਆ ਤੇ ਲਾਹੌਰ ਦਾ ਆਲਾ ਦੁਆਲਾ ਤੁਹਾਨੂੰ ਦਿਖਾਉਣਾ ਸਾਰਾ। ਉਸ ਤੋਂ ਬਾਅਦ ਅਸੀਂ ਫਿਰ ਪਿੰਡਾਂ ਨੂੰ ਵਧਣਾ ਹੈਗਾ ਤੇ ਫਿਰ ਲਹਿੰਦੇ Punjab de pind ਦਿਖਾਉਣੇ, ਇੱਥੋਂ ਦੇ ਲੋਕਾਂ ਦੇ ਸੁਭਾਅ, ਰਹਿਣ ਸਹਿਣ, ਖਾਣ ਪੀਣ ਕੀ ਹੈ। ਪੂਰੇ 30 ਦਿਨ ਲਾ ਕੇ ਜਾਣੇ ਇੱਥੇ, 30 ਦਿਨ ਇੱਥੇ ਲਹਿੰਦੇ ਪੰਜਾਬ 'ਚ, ਕਿਉਂਕਿ ਪਤਾ ਨਹੀਂ ਵਾਰ-ਵਾਰ ਕਿਵੇਂ ਮੌਕਾ ਮਿਲ ਜਾਂਦਾ, ਕਿਹੜਾ ਵਾਰ-ਵਾਰ ਮੌਕਾ ਮਿਲਣਾ ਹੁੰਦਾ। ਪਾਲਿਸੀਜ਼ ਇਸ਼ੂ ਇਹੋ ਜਿਹੀਆਂ ਤੇ ਦੋਵੇਂ ਕੰਟਰੀਜ਼ ਦੇ ਰਿਲੇਸ਼ਨ ਇਹੋ ਜਿਹਾ, ਖੈਰ ਉਹ ਪੋਲੀਟੀਕਲ ਮੈਟਰ ਹੈ। ਤੇ ਆਪਾਂ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਵੀਡੀਓ ਪਸੰਦ ਆਈ ਕਿ ਨਾ, ਤੇ ਲਾਇਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰ ਦਿਓ ਪੰਜਾਬੀ ਭਰਾ ਦੇ ਚੈਨਲ ਨੂੰ। ਇੱਕ ਸਾਲ ਮਿਹਨਤ ਕਰਦੇ ਨੂੰ ਹੋ ਗਿਆ, ਹਜੇ ਤੱਕ ਮੋਨੋਟਾਈਜ਼ ਨਹੀਂ ਹੋਇਆ। ਕਿਰਪਾ ਕਰਕੇ ਸਪੋਰਟ ਕਰੋ। ਧੰਨਵਾਦ।